ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਹੈਗਾ ਸੇਮਾ ਕਲਾਂ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੁਰਪ੍ਰੀਤ ਦੇ ਘਰੋਂ ਇੱਕ ਬਹੁਤ ਸੋਹਣੀ ਚੰਗੀ ਵਹਿੜ ਲੈ ਕੇ ਆਏ ਆ। ਜੇ ਥਣ ਲੇਵੇ ਦੀ ਗੱਲ ਕਰੀਏ ਨਾ, ਬਹੁਤ ਚੰਗਾ ਲੇਵਾ, ਜਿੰਨਾ ਮਿੱਤਰੋ ਮੂੰਹ ਨੂੰ ਆ ਓਨਾ ਹੀ ਬੈਕ ਸਾਈਡ ਤੁਹਾਨੂੰ ਦੀਂਹਦਾ। ਤਾਜੀ ਸੂਈ ਹੈ, ਜੇਰ ਪੈ ਚੁੱਕੀ ਹੈ, ਬੱਠਲ ਦੇ ਵਿੱਚ ਪਈ ਹੈ। 10-20 ਮਿੰਟ ਸਾਨੂੰ ਵੇਟ ਕਰਨੀ ਪਈ ਹੈ, ਜੇਰ ਪਈ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ। ਕੱਦ ਕਾਠ ਠੀਕ ਹੈ, ਸਿਹਤ ਪੱਖੋਂ ਵੀ ਠੀਕ ਹੈ। ਥਣ ਲੇਵੇ ਦੀ ਫੇਰ ਕਹਿੰਦੇ ਪੂਰੀ ਮਿੱਤਰੋ ਸਾਫ਼ ਆ। ਬਾਈ ਦਾ ਪਿੰਡ ਹੈਗਾ ਜੀ ਸੇਮਾ ਕਲਾਂ ਤੇ ਜ਼ਿਲ੍ਹਾ ਬਠਿੰਡਾ, ਭੁੱਚੋ ਮੰਡੀ ਦੇ ਬਿਲਕੁਲ ਇਹ ਪਿੰਡ ਨਾਲ ਹੈ। ਪੂਰੀ ਜਾਣਕਾਰੀ ਮਿੱਤਰੋ ਆਪਾਂ ਹੀ ਦੇਵਾਂਗੇ। ਮਗਰ ਬੱਛਾ ਹੈ, ਦੂਜੇ ਸੂਏ ਸੂਈ ਆ, ਮਗਰ ਬੱਛਾ ਹੈ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ। ਸੋ ਸਰੀਰ ਦੀ ਬਣਤਰ ਮਿੱਤਰੋ ਬਹੁਤ ਵਧੀਆ ਤੇ ਥਣ ਲੇਵੇ ਦੀ ਬਣਤਰ ਵੀ ਬਹੁਤ ਚੰਗੀ ਹੈ। ਚੰਗੀਆਂ ਵਹਿੜਾਂ ਦੇ ਵਿੱਚੋਂ ਆਉਂਦੀ ਆ, ਨਾਰਮਲ ਰੇਟ ਵਾਲੀਆਂ ਦੇ ਵਿੱਚੋਂ, ਕਿਉਂਕਿ ਆਪਣਾ ਫਰਜ਼ ਬਣਦਾ ਜਿਹੜੇ ਭਰਾ ਨੇ ਦੁੱਧ ਦੇ ਕੰਮ ਕਰਨਾ ਜਾਂ 20-22 ਲੀਟਰ ਦੁੱਧ ਵਾਲੀ ਦੀ ਵਹਿੜ ਦੀ ਲੋੜ ਹੋਵੇ ਤਾਂ ਬੇਫਿਕਰ ਹੋ ਕੇ ਮਿੱਤਰੋ ਤੁਸੀਂ ਲਿਜਾ ਸਕਦੇ ਹੋ। ਜਿੰਨਾ ਦੁੱਧ ਆਪਾਂ ਕਹਿ ਤਾ, ਇਹ ਆਪਣਾ ਇੱਕ ਅੰਦਾਜ਼ਾ, ਹੋ ਸਕਦਾ ਕਿਲੋ 2 ਕਿਲੋ ਘੱਟ ਜੇ, 2-4 ਕਿਲੋ ਮਿੱਤਰੋ ਵੱਧ ਵੀ ਸਕਦੀ ਹੈ, ਜਿਹੜੇ ਹਿਸਾਬ ਨਾਲ ਮਿੱਤਰੋ ਇਹਦੀ ਤਿਆਰੀ ਹੈ। ਮਗਰ ਬੱਛਾ ਹੈ, ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਪੂਰੀ ਸਾਫ਼ ਹੈ। ਮੁੱਲ ਬਾਈ ਨੇ ਕੀਤਾ, ਮੁੱਲ ਹੈਗਾ ਜੀ ਬਾਈ ਨੇ 75 ਕੀਤਾ, 75 ਦੇ ਵਿੱਚੋਂ ਥੋੜ੍ਹਾ ਘਣਾ ਮਾਣ ਤਾਣ ਹੋ ਜਾਣਾ, ਛੋੜ ਛੱਪਾ ਹੋ ਜਾਣਾ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਦੂਜਾ ਸੂਆ ਇਹ ਸੂਈ ਆ, ਫਿਰ ਕਹਿੰਦੇ ਵੀ ਥਣ ਲੇਵੇ ਦੀ ਪੂਰੀ ਸਾਫ਼ ਹੈ, ਸਰੀਰ ਪੱਖੋਂ ਵੀ ਸੋਹਣੀ ਆ, ਕੱਦ ਕਾਠ ਵੀ ਠੀਕ ਹੈ। ਨੰਬਰ ਹੈ ਜੀ 79735 77724, 79735 77724 ਬਾਈ ਦਾ ਫੋਨ ਨੰਬਰ ਹੈ। ਪਿੰਡ ਹੈਗਾ ਜੀ ਸੇਮਾ ਕਲਾਂ, ਜ਼ਿਲ੍ਹਾ ਹੈਗਾ ਜੀ ਬਠਿੰਡਾ। ਜੇਕਰ ਕਿਸੇ ਵੀ ਦੋਸਤ ਮਿੱਤਰ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਧੰਨਵਾਦ।